ਘਰੋਂ ਤਾਂ ਦਵਾਈ ਲੈਣ ਗਏ, ਮੈਂ ਮਗਰ ਬੇਟੀ ਨੂੰ ਵੀ ਭੇਜਿਆ, ਬਸ ਬੇਟੀ ਪੁੱਛ ਕੇ ਘਰੇ ਆ ਗਈ, ਡਾਕਟਰ ਦੀ ਦੁਕਾਨ ਤੇ ਗਿਆ ਹੀ ਨਹੀਂ। ਬਸ ਉਹ ਸਾਢੇ ਨੌ ਵਜੇ ਘਰੋਂ ਨਿਕਲਿਆ ਵਾ, ਅੱਗੇ ਉਹਦਾ ਕੁਝ ਪਤਾ ਨਹੀਂ ਲੱਗਿਆ। ਮੋਬਾਈਲ ਇੱਧਰੋਂ ਨਾਲ ਦੇ ਪਲਾਟ ਚੋਂ ਮਿਲਿਆ ਔਰ ਮੁਹੱਲਿਆਂ ਦੇ ਮੈਂ ਕੈਮਰੇ ਵੀ ਚੈੱਕ ਕੀਤੇ, ਉਹ 'ਚ ਵੀ ਕੁਝ ਆ ਨਹੀਂ ਰਿਹਾ, ਅੱਧੀ ਅੱਧੀ ਵੀਡੀਓ ਹੀ ਆ ਰਹੀ ਕਿਤੇ ਕਿਤੇ।
ਨੌ ਵੱਜ ਕੇ ਛੱਬੀ ਸਤਾਈ ਮਿੰਟ ਤੇ ਨਿਕਲਿਆ, ਨੌ ਵੱਜ ਕੇ ਸੈਂਤੀ ਮਿੰਟ ਤੋਂ ਲਾ ਕੇ ਨੌ ਪੰਜਾਹ ਤੱਕ ਸਾਡੇ ਕੋਲ ਉਹਦੀਆਂ ਵੀਡੀਓ ਪਈਆਂ ਵਾ ਕੈਮਰੇ ਦੀਆਂ। ਅਸੀਂ ਐਫ ਆਈ ਵੀ ਕਰਾਤੀ, ਦਰਜਾਂ ਔਰ ਰਿਪੋਰਟਾਂ ਵੀ ਕਰਾਤੀਆਂ, ਸਭ ਕੁਝ ਕਰਾਤਾ ਵਾ। ਫੋਨ ਸਾਨੂੰ ਪਿਛਲੇ ਮਹੱਲੇ ਦੇ ਵਿੱਚੋਂ ਮਿਲਿਆ ਵਾ ਫੈਕਟਰੀ ਦੀ।
ਕਿੰਨੇ ਦਿਨ ਬਾਅਦ?
ਉਹ ਦੂਸਰੇ ਦਿਨ ਮਿਲਿਆ, ਜਦੋਂ ਬਰਸਾਤ ਪਈ ਆ। ਅੱਛਾ। ਬਰਸਾਤ ਦੇ ਵਿੱਚੋਂ ਅੱਜ ਤੀਜੇ ਦਿਨ ਉਹ ਸਾਨੂੰ ਉਹ ਫੋਨ ਮਿਲਿਆ ਵਾ। ਬਾਰ-ਬਾਰ ਲੋਕੇਸ਼ਨ ਪੰਜ ਵਾਰ ਉਸੇ ਫੈਕਟਰੀ ਦੇ ਅੰਦਰ ਜਾ ਰਹੀ ਆ। ਫੈਕਟਰੀ ਵੀ ਅਸੀਂ ਫੋਲੀ ਆ, ਪਰ ਮੀਂਹ ਪੈਣ ਤੋਂ ਅਗਲੇ ਦਿਨ ਬਾਅਦ ਸਾਨੂੰ ਉਹ ਫੋਨ ਮਿਲਿਆ ਵਾ।
ਸਾਨੂੰ ਤਾਂ ਉਦੋਂ ਦੀ ਨੀਂਦ ਵੀ ਨਹੀਂ ਆਈ, ਬਾਰ-ਬਾਰ ਬੱਚੇ ਹੀ ਜ਼ਿਆਦਾ ਸਾਡਾ ਬੱਚਾ।
ਦਰਿਆ ਦੇ ਕੰਢੇ ਬੈਠੇ ਆ ਸਾਰੇ, ਦਰਿਆ ਦੇ ਕੰਢੇ ਬੈਠ ਕੇ ਰਾਤਾਂ ਕੱਢ ਰਹੇ ਆ, ਤਿੰਨ ਰਾਤਾਂ ਤੋਂ, ਅੱਜ ਚੌਥੀ ਰਾਤ ਹੈ।
ਗੱਲ ਇਦਾਂ ਸੀਗੀ ਭਾਜੀ, ਅਸੀਂ ਬਾਰ-ਬਾਰ ਲੋਕੇਸ਼ਨਾਂ ਰੀਫਰੈਸ਼ ਕਰਾ ਕਰਾ ਕੇ ਕਰਾ ਰਹੇ ਸੀਗੇ ਤੇ ਲੋਕੇਸ਼ਨ ਉੱਥੇ ਹੀ ਟਰੇਸ ਹੋ ਰਹੀ ਸੀ ਬਾਰ-ਬਾਰ। ਫਿਰ ਸਾਡਾ ਫਿਰ ਮਨ ਲੱਗਦਾ ਨਹੀਂ ਆ ਭਾਜੀ, ਅਸੀਂ ਫਿਰ ਬਾਰ-ਬਾਰ ਫਿਰ ਲੋਕਾਂ ਦੇ ਉੱਥੇ ਕੂੜੇ 'ਚ ਵੀ ਹੱਥ ਮਾਰਿਆ। ਫਿਰ ਜਦੋਂ ਇਦਾਂ ਕਰਦੇ ਕਰਦੇ ਕਿਤੇ ਸਕਰੀਨ ਦੀ ਉੱਪਰ ਹੋ ਗਈ ਭਾਜੀ, ਫੋਨ ਕੀਤਾ ਤਾਂ ਨਾ ਰਾਤ ਨੂੰ ਚਾਨਣ 'ਚ ਜਗ ਪਿਆ ਉਹ, ਇਦਾਂ ਕਰਕੇ ਸਾਨੂੰ ਲੱਭ ਗਿਆ। ਫੋਨ ਸਾਇਲੈਂਟ ਤੇ ਸੀਗਾ, ਫੋਨ ਔਨ ਸੀਗਾ ਭਾਜੀ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਮੈਂ ਵਿਸ਼ਾਲ ਕਪੂਰ। ਇਸ ਸਮੇਂ ਐਮਐਸ ਨਗਰ ਤਾਜਪੁਰ ਰੋਡ ਦੇ ਉੱਤੇ ਖੜੇ ਹੋਏ ਹਾਂ। ਇੱਕ ਮਾਸੂਮ ਬੱਚਾ ਹੈ, ਮਹਿਜ਼ ਉਮਰ ਹੋਣੀ ਹੈ ਚੌਦਾਂ ਤੋਂ ਪੰਦਰਾਂ ਸਾਲ ਦੀ, ਤੇਈ ਸਾਲ ਦੀ, ਮਾਫ ਕਰਨਾ, ਤੇਈ ਸਾਲ ਦੀ ਉਮਰ ਹੈ। ਮਾਂ ਦੇ ਜਿਗਰ ਦਾ ਟੁਕੜਾ ਸੀਗਾ, ਪਿਓ ਦੇ ਜਿਗਰ ਦਾ ਟੁਕੜਾ ਵਾ। ਲੇਕਿਨ ਉਹ ਜਿੱਥੇ ਮੈਂ ਖੜਾ ਹੋਇਆ ਵਾਂ ਨਾ, ਇਹਦੇ ਨਾਲ ਇੱਕ ਫੈਕਟਰੀ ਹੈ, ਫੈਕਟਰੀ ਨਾਲ ਇੱਕ ਖਾਲੀ ਗਰਾਊਂਡ ਹੈ, ਜਿੱਥੋਂ ਉਹਦਾ ਚਾਰ ਦਿਨ ਬਾਅਦ ਫੋਨ ਮਿਲਦਾ ਵਾ ਕੂੜੇ ਦੇ ਢੇਰ ਦੇ ਵਿੱਚੋਂ। ਲੇਕਿਨ ਪਰਿਵਾਰ ਲਗਾਤਾਰ ਥਾਣੇ ਜਾਂਦਾ, ਐਫ ਆਈ ਆਰ ਜ਼ਰੂਰ ਹੋ ਜਾਂਦੀ ਹੈ। ਮਾਂ ਰੋ ਰਹੀ ਹੈ, ਤੁਹਾਨੂੰ ਉਹ ਤਸਵੀਰ ਦਿਖਾ ਰਹੇ ਹਾਂ ਕਿ ਮਾਂ ਰੋ ਰਹੀ ਹੈ ਕਿ ਇਹਦਾ ਬੱਚਾ ਗੁਆਚ ਗਿਆ, ਜਿਗਰ ਦਾ ਟੁਕੜਾ। ਉਸ ਮਾਂ ਨੂੰ ਪੁੱਛਿਆ ਜਾ ਸਕਦਾ ਜਿਸ ਮਾਂ ਦਾ ਜਿਗਰ ਦਾ ਟੁਕੜਾ ਹੋਵੇ। ਮਾਤਾ ਜੀ, ਕਿੱਥੇ ਗਿਆ ਵਾ, ਕੁਝ ਪਤਾ ਲੱਗਿਆ?
ਘਰੋਂ ਤਾਂ ਦਵਾਈ ਲੈਣ ਗਏ, ਮੈਂ ਮਗਰ ਬੇਟੀ ਨੂੰ ਵੀ ਭੇਜਿਆ, ਬਸ ਬੇਟੀ ਪੁੱਛ ਕੇ ਘਰੇ ਆ ਗਈ, ਡਾਕਟਰ ਦੀ ਦੁਕਾਨ ਤੇ ਗਿਆ ਹੀ ਨਹੀਂ। ਬਸ ਉਹ ਸਾਢੇ ਨੌ ਵਜੇ ਘਰੋਂ ਨਿਕਲਿਆ ਵਾ, ਅੱਗੇ ਉਹਦਾ ਕੁਝ ਪਤਾ ਨਹੀਂ ਲੱਗਿਆ। ਮੋਬਾਈਲ ਇੱਧਰੋਂ ਨਾਲ ਦੇ ਪਲਾਟ ਚੋਂ ਮਿਲਿਆ ਔਰ ਮੁਹੱਲਿਆਂ ਦੇ ਮੈਂ ਕੈਮਰੇ ਵੀ ਚੈੱਕ ਕੀਤੇ, ਉਹ 'ਚ ਵੀ ਕੁਝ ਆ ਨਹੀਂ ਰਿਹਾ, ਅੱਧੀ ਅੱਧੀ ਵੀਡੀਓ ਹੀ ਆ ਰਹੀ ਕਿਤੇ ਕਿਤੇ।
ਕਿੰਨਾ ਕੁ ਪਿਆਰ ਕਰਦਾ ਹੈ ਤੁਹਾਡੇ ਨਾਲ? ਮਾਂ ਦੇ ਨਾਲ ਤਾਂ ਅਕਸਰ ਬੱਚਾ ਪਿਆਰ ਕਰਦਾ।
ਉਹ ਤਾਂ ਸਾਨੂੰ ਘਰ 'ਚ ਸਭ ਤੋਂ ਹੀ ਪਿਆਰਾ ਸੀਗਾ। ਅਸੀਂ ਛੋਟੇ ਬੱਚੇ ਨੂੰ ਝਿੜਕਦੇ ਹੁੰਦਾ, ਕਦੇ ਝਿੜਕਿਆ ਵੀ ਨਹੀਂ ਸੀ।
ਹਾਂਜੀ।
ਗਲੀ ਮਹੱਲੇ ਵਾਲੇ ਨੂੰ ਸਾਰਿਆਂ ਨੂੰ ਪੁੱਛ ਲਓ ਸਰ, ਮਤਲਬ ਨੌ ਵੱਜ ਕੇ ਛੱਬੀ ਸਤਾਈ ਮਿੰਟ ਤੇ ਸਾਡਾ ਬੇਟਾ ਨਿਕਲਿਆ ਵਾ। ਨੌ ਵੱਜ ਕੇ ਛੱਬੀ ਸਤਾਈ ਮਿੰਟ ਤੇ ਨਿਕਲਿਆ, ਨੌ ਵੱਜ ਕੇ ਸੈਂਤੀ ਮਿੰਟ ਤੋਂ ਲਾ ਕੇ ਨੌ ਪੰਜਾਹ ਤੱਕ ਸਾਡੇ ਕੋਲ ਉਹਦੀਆਂ ਵੀਡੀਓ ਪਈਆਂ ਵਾ ਕੈਮਰੇ ਦੀਆਂ। ਅਸੀਂ ਐਫ ਆਈ ਵੀ ਕਰਾਤੀ, ਦਰਜਾਂ ਔਰ ਰਿਪੋਰਟਾਂ ਵੀ ਕਰਾਤੀਆਂ, ਸਭ ਕੁਝ ਕਰਾਤਾ ਵਾ। ਫੋਨ ਸਾਨੂੰ ਪਿਛਲੇ ਮਹੱਲੇ ਦੇ ਵਿੱਚੋਂ ਮਿਲਿਆ ਵਾ ਫੈਕਟਰੀ ਦੀ।
ਕਿੰਨੇ ਦਿਨ ਬਾਅਦ?
ਉਹ ਦੂਸਰੇ ਦਿਨ ਮਿਲਿਆ, ਜਦੋਂ ਬਰਸਾਤ ਪਈ ਆ।
ਅੱਛਾ।
ਬਰਸਾਤ ਦੇ ਵਿੱਚੋਂ ਅੱਜ ਤੀਜੇ ਦਿਨ ਉਹ ਸਾਨੂੰ ਉਹ ਫੋਨ ਮਿਲਿਆ ਵਾ। ਬਾਰ-ਬਾਰ ਲੋਕੇਸ਼ਨ ਪੰਜ ਵਾਰ ਉਸੇ ਫੈਕਟਰੀ ਦੇ ਅੰਦਰ ਜਾ ਰਹੀ ਆ।
ਫੈਕਟਰੀ ਵੀ ਅਸੀਂ ਫੋਲੀ ਆ, ਪਰ ਮੀਂਹ ਪੈਣ ਤੋਂ ਅਗਲੇ ਦਿਨ ਬਾਅਦ ਸਾਨੂੰ ਉਹ ਫੋਨ ਮਿਲਿਆ ਵਾ।
ਤੇ ਜਦੋਂ ਵੀਡੀਓ ਚ ਆਇਆ ਨਹੀਂ, ਜਿਹੜੀ ਫੈਕਟਰੀ ਦੇ ਨਾਲ ਜਿਹੜਾ ਗੋਦਾਮ ਆ, ਉਸ ਵੀਡੀਓ ਚ ਆਇਆ ਨਹੀਂ ਬੱਚਾ ਉੱਧਰ ਗਿਆ?
ਨਹੀਂ, ਉਹ 'ਚ ਨਹੀਂ ਆਇਆ। ਅਸੀਂ ਪੰਜ ਵਾਰ ਲੋਕੇਸ਼ਨ ਕਢਾਈ ਗਈ ਆ, ਪੁਲਿਸ ਮੁਲਾਜ਼ਮ ਵੀ ਸਾਡੇ ਨਾਲ ਸੀ ਜਿਹੜੇ ਦਸ ਮੀਟਰ ਦੂਰ ਦੀ ਤੇ ਦੱਸੀ ਜਾਂਦਾ ਸੀਗਾ।
ਅੱਛਾ।
ਹਾਂ, ਤੀਰ ਦਾ ਨਿਸ਼ਾਨ ਅੰਦਰ ਨੂੰ ਜਾਂਦਾ ਸੀਗਾ।
ਅੱਛਾ।
ਹਾਂ, ਤੇ ਅੱਜ ਅਸੀਂ ਉੱਥੋਂ ਵੀ ਮਤਲਬ ਕੀਤੀ ਆ, ਚੈਕਿੰਗ ਕੀਤੀ ਆ। ਉਸ ਵੀਡੀਓ ਦੇ ਵਿੱਚ ਸਾਨੂੰ ਉਹਨਾਂ ਨੇ ਪਤਾ ਨਹੀਂ ਟਾਈਮ ਦੇ ਵਿੱਚ ਹੇਰਾਫੇਰੀ ਕੀਤੀ, ਕੀ ਕੀਤਾ ਵਾ। ਅਸੀਂ ਅਨਪੜ੍ਹ ਲੋਕ ਆ, ਅਸੀਂ ਬੱਚੇ ਵਾ, ਸਾਡਾ ਜਿਹੜਾ ਦਿਮਾਗ ਆ ਉਹ ਬੱਚੇ ਵਿੱਚ ਲੱਗਾ ਹੋਇਆ ਵਾ।
ਹੂੰ।
ਹਾਂ, ਜਿੰਨੇ ਵੀ ਬੱਚੇ ਉੱਥੇ ਅੰਦਰ ਪਰਿਵਾਰ ਦੇ ਮੈਂਬਰ ਸਾਡੇ ਸੱਤ ਅੱਠ ਖੜੇ ਸੀ, ਉਹਨਾਂ ਨੂੰ ਜਦੋਂ ਅਸੀਂ ਪੁੱਛਣ ਲੱਗੇ ਵੀ ਇਹ ਸਾਨੂੰ ਛੱਬੀ ਤਰੀਕ ਦੀ ਵੀਡੀਓ ਚਾਹੀਦੀ, ਉਹ ਕਦੀ ਇੱਕੀ ਤਰੀਕ ਦੀ ਦਿਖਾਉਂਦੇ ਆ, ਕਦੀ ਪੱਚੀ ਤਰੀਕ ਦੀ, ਕਹਿੰਦੇ ਜੀ ਅਸੀਂ ਮੰਗ ਕੇ ਲਿਆਂਦਾ, ਕਦੀ ਉਹ।
ਮੁਲਾਜ਼ਮਾਂ ਨੂੰ ਕਿਹਾ ਕਿ ਇਹ ਤੇ ਤਰੀਕਾ ਬਦਲਦਾ?
ਮੁਲਾਜ਼ਮ ਵੀ ਨਾਲ ਹੀ ਸੀਗੇ।
ਅੱਛਾ।
ਹਾਂਜੀ, ਮੁਲਾਜ਼ਮ ਸਾਨੂੰ ਕਹਿੰਦੇ ਜੀ, ਸਾਡੇ ਬੇਟੇ ਨੂੰ ਕਹਿੰਦੇ ਤੁਸੀਂ ਗਰਮੀ ਨਾ ਬੋਲੋ, ਗਰਮੀ ਬਹੁਤ ਜ਼ਿਆਦੀ ਆ, ਉਹ ਅਜੇ ਆ।
ਹੂੰ।
ਗਰਮੀ ਹੁਣ ਦੱਸੋ ਅਸੀਂ, ਸਾਡਾ ਤੇ ਬੱਚਾ ਸਾਡੇ ਦਿਲ ਦਾ ਟੁਕੜਾ, ਅਸੀਂ ਰੋਣ ਡਏ, ਭੁੱਖੇ ਤੇ ਆਏ ਬੈਠੇ ਆ। ਸਾਡਾ ਦਿਨ ਦੇ ਵਿੱਚ ਤੇ ਇਦਾਂ ਸਰ ਲੰਘ ਜਾਂਦੀ ਆ ਦਿਹਾੜੀ ਵੀਰੇ, ਤੇ ਜਦੋਂ ਸ਼ਾਮ ਨੂੰ ਸਾਰੇ ਪਰਿਵਾਰ ਘਰਾਂ ਨੂੰ ਚੱਲ ਜਾਂਦੇ, ਉਦੋਂ ਸਾਨੂੰ ਪਤਾ ਲੱਗਦਾ ਵੀ ਅਸੀਂ ਕੀ ਚੀਜ਼ ਹੈਗੇ ਆ।
ਘਰ ਵਾਜਾ ਮਾਰਦਾ ਹੁਣ?
ਘਰ ਵਾਜਾਂ ਮਾਰਦਾ। ਖਾਣ ਨੂੰ ਪੈਂਦਾ ਸਾਡਾ ਘਰੇ ਜਾ ਕੇ ਵੇਖ ਲਓ, ਟੁੱਟਾ ਤੇ ਸਾਡਾ ਘਰ।
ਹਾਂਜੀ, ਬਹੁਤ ਔਖਾ ਵਾ ਸਾਨੂੰ ਤਾਂ ਉਦੋਂ ਦੀ ਨੀਂਦ ਵੀ ਨਹੀਂ ਆਈ, ਬਾਰ-ਬਾਰ ਬੱਚੇ ਹੀ ਜ਼ਿਆਦਾ ਸਾਡਾ ਬੱਚਾ
ਦਰਿਆ ਦੇ ਕੰਢੇ ਬੈਠੇ ਆ ਸਾਰੇ, ਦਰਿਆ ਦੇ ਕੰਢੇ ਬੈਠ ਕੇ ਰਾਤਾਂ ਕੱਢ ਰਹੇ ਆ ਤਿੰਨ ਰਾਤਾਂ ਤੋਂ, ਅੱਜ ਚੌਥੀ ਰਾਤ ਹੈ।
ਉਹ ਮਾਂ ਜਿਸ ਮਾਂ ਜਿਹੜੀ ਮਾਂ ਅੰਜੂ ਹੰਝੂ ਨਹੀਂ ਰੁਕ ਰਹੀ ਇਸ ਮਾਂ ਦੇ।
ਚੌਥੀ ਰਾਤ ਅਸੀਂ ਅੱਜ ਫੇਰ ਕੱਟਣੀ ਹੈ। ਚੌਥੀ ਰਾਤ ਅਸੀਂ ਕਿੱਦਾਂ ਕੱਟੀਏ ਸਾਨੂੰ ਜਦੋਂ ਸਾਡਾ ਬੇਟਾ ਹੀ ਨਹੀਂ ਮਿਲ ਰਿਹਾ। ਇਸ ਗਲੀ ਦੇ ਵਿੱਚੋਂ ਤੁਰਿਆ ਜਾਂਦਾ ਦਿਸਦਾ ਵਾ, ਉਹ ਅੱਗੇ ਤੇ ਜਾ ਕੇ ਨੌ ਵੱਜ ਕੇ ਅਠੱਤੀ ਮਿੰਟ ਤੱਕ ਸਾਨੂੰ ਬੇਟਾ ਦਿਸਦਾ। ਨੌ ਉਹ ਗੱਡੀ ਦੇ ਮੂਹਰੋਂ ਜਾ ਕੇ ਮੁੜ ਕੇ ਕੋਈ ਐਸੀ ਚੀਜ਼ ਕਿਹੜੀ ਆ ਜਿਹੜੀ ਉਹਨੂੰ ਚੁੱਕ ਕੇ ਲੈ ਗਈ ਆ?
ਲੜਾਈ ਝਗੜਾ ਤਾਂ ਨਹੀਂ?
ਨਾ ਨਾ, ਕੋਈ ਲੜਾਈ ਝਗੜਾ ਨਹੀਂ, ਪੂਰਾ ਮਹੱਲਾ ਤੁਹਾਡੇ ਸਾਹਮਣੇ ਖੜਾ।
ਹੂੰ।
ਚਾਹੇ ਮਹੱਲੇ ਵਾਲੇ ਕੋ ਜਿਹਦੇ ਕੋ ਮਰਜ਼ੀ ਪੁੱਛੋ, ਮਹੱਲਾ ਸਾਰਾ ਪੂਰਾ ਆਪਣੇ ਨਾਲ ਖੜਾ ਹੋਇਆ ਵਾ।
ਅੱਛਾ, ਕਿਸੇ ਕੋ ਵੀ ਪੁੱਛ ਲਓ ਸਾਡੇ ਬੱਚੇ ਬਾਰੇ ਵੀ ਬੱਚਾ ਕਿਵੇਂ ਦਾ ਸੀਗਾ।
ਹਾਂਜੀ। ਕਿਸੇ ਵੀ ਭੈਣ ਕੋਲੋਂ ਪੁੱਛ ਲਓ।
ਗੁਰਸਿੱਖ ਬੱਚਾ ਵਾ, ਵਧੀਆ ਸਰਦਾਰ ਮੁੰਡਾ ਵਾ, ਵੈਸ਼ਨੂੰ ਆ।
ਆ ਭੈਣ ਜੀ ਉਹਨਾਂ ਨੂੰ ਪੁੱਛ।
ਕੁਛ ਨਸ਼ਾ ਨਹੀਂ ਪੱਤਾ ਨਹੀਂ, ਬਿਲਕੁਲ ਸਰਦਾਰ ਮੁੰਡਾ, ਅੰਮ੍ਰਿਤ ਛਕਿਆ ਹੋਇਆ।
ਮਤਲਬ ਇੰਨਾ ਸਮਝਦਾਰ ਮੁੰਡਾ ਤੇ ਆਖਿਰ ਗਿਆ ਕਿੱਥੇ? ਫੋਨ ਇੰਨੀ ਦੂਰ ਮਿਲਦਾ?
ਨਾ ਤੇ ਉਹ ਕਿਸੇ ਉਹਨਾਂ ਜਿੱਥੇ ਵੀ ਮਿਲਣਾ ਨਾ, ਹੱਥ ਜੋੜ ਕੇ ਆਂਟੀ ਸਤਿ ਸ਼੍ਰੀ ਅਕਾਲ, ਪੈਰੀਂ ਹੱਥ ਲਾਣੇ।
ਸਾਡੇ ਤਾਂ ਕਿਸੇ ਨਾਲ ਕੋਈ ਲੜਾਈ ਝਗੜਾ ਵੀ ਨਹੀਂ ਆ।
ਨਹੀਂ, ਉਹਨਾਂ ਨੇ ਤੇਈ ਚੌਵੀ ਸਾਲ ਤੋਂ ਨਹੀਂ ਕਿਸੇ ਨਾਲ ਲੜ ਕੇ ਦੇਖਿਆ, ਨਹੀਂ ਉਹਨਾਂ ਬੋਲ ਕੇ ਦੇਖਿਆ। ਔਰ ਅਸੀਂ ਆਪ ਸੀਸੀਟੀਵੀ ਕੈਮਰਾ ਚੈੱਕ ਕੀਤਾ, ਇੱਥੋਂ ਲੈ ਕੇ ਔਰ ਅਗਲੇ ਮੋੜ ਤੱਕ ਮਤਲਬ ਸਾਨੂੰ ਦਿਖਾਈ ਦਿੰਦਾ ਵਾ। ਉਹ ਤੋਂ ਬਾਅਦ ਪਤਾ ਨਹੀਂ ਕਿੱਥੇ ਛੇਪਨ ਹੋ ਗਿਆ। ਚਾਰ ਦਿਨ ਹੋ ਗਏ ਸਾਨੂੰ ਦੇਖਦਿਆਂ ਨੂੰ, ਨਾ ਬੱਚੇ ਦਾ ਕੋਈ ਧੂੰ ਆ, ਨਾ ਉਹਦੀ ਕੋਈ ਕੋਈ ਕਹਿੰਦਾ ਨਹੀਂ ਕਿ ਅਸੀਂ ਇੱਥੇ ਦੇਖਿਆ ਵਾ।
ਕੀ ਕਹਿਣਾ ਚਾਹੁੰਦੇ ਹੋ ਪੰਜਾਬ ਦੀ ਆਵਾਮ ਤੇ?
ਅਸੀਂ ਹੱਥ ਜੋੜ ਕੇ ਅਪੀਲ ਕਰਦੇ ਹਾਂ ਸਾਰੀ ਸੰਗਤ ਨੂੰ ਵੀ ਅਸੀਂ ਦੇਣ ਜੋਗੇ ਕੁਝ ਨਹੀਂ ਹੈਗੇ।
ਹੱਥ ਜੋੜ ਕੇ
ਹਾਂਜੀ।
ਸਾਨੂੰ ਸਾਡਾ ਬੱਚਾ ਮਿਲਣਾ ਚਾਹੀਦਾ ਵਾ। ਫੋਨ ਨਹੀਂ ਮਿਲਦਾ, ਨਾ ਮਿਲੇ ਸਾਨੂੰ ਫੋਨ, ਫੋਨ ਦੀ ਸਾਨੂੰ ਕੋਈ ਲੋੜ ਨਹੀਂ, ਸਾਡਾ ਬੱਚਾ ਮਿਲਣਾ ਚਾਹੀਦਾ। ਜੇ ਕਿਸੇ ਭੈਣ ਭਰਾ ਨੂੰ, ਵੀਰ ਨੂੰ ਪਤਾ ਲੱਗਦਾ ਵਾ ਤੇ ਅਸੀਂ ਉਹਦਾ ਨਾਂ ਨਹੀਂ ਲਵਾਂਗੇ। ਜਿੱਥੇ ਵੀ ਕਿਤੇ ਸਾਨੂੰ ਮਿਲਦਾ ਵਾ, ਉਹਨੂੰ ਅਸੀਂ ਕੁਝ ਨਹੀਂ ਕਹਿੰਦੇ।
ਸਾਡੀ ਕੋਈ ਕਿਸੇ ਨਾਲ ਲੜਾਈ ਨਹੀਂ, ਕੋਈ ਸਾਡਾ ਗਿਲਾ ਨਹੀਂ, ਸ਼ਿਕਵਾ ਨਹੀਂਗਾ।
ਤੁਹਾਡਾ ਬੱਚਾ ਵਾਪਸ ਆ
ਸਾਡਾ ਬੱਚਾ ਵਾਪਸ ਮਿਲਣਾ ਚਾਹੀਦਾ ਸਾਨੂੰ।
ਜੇ ਤੇ ਕੁੱਤੇ ਡਰਦੇ ਮਾਰੇ ਬੈਠਾ ਕਿਤੇ ਗੁਰਦੁਆਰੇ, ਕਿਉਂਕਿ ਗੁਰਦੁਆਰਿਆਂ 'ਚ ਸੇਵਾ ਕਰਦਾ ਬੱਚਾ, ਜੇ ਕਿਤੇ ਗੁਰਦੁਆਰੇ ਆ ਜੇ ਉਹ
ਚਾਰ ਦਿਨ ਤਾਂ ਗੁਰਦੁਆਰੇ 'ਚ ਰਹੇਗਾ ਨਹੀਂਗਾ।
ਦੇਖੋ ਵੀਰ ਜੀ, ਕਿਤੇ ਹਜੂਰ ਸਾਹਿਬ ਚਲ ਗਿਆ, ਕਿਤੇ ਹੇਮਕੁੰਡ ਸਾਹਿਬ ਚਲ ਗਿਆ, ਕਿੱਥੇ ਵੀ ਚਲ ਗਿਆ, ਅਸੀਂ ਉਹਨੂੰ ਕੁਛ ਨਹੀਂ ਕਹਿੰਦੇ। ਸੱਤ ਸੌ ਰੁਪਏ
ਪੈਸੇ ਤਾਂ ਸਿਰਫ ਭਾਜੀ ਘਰ ਦੀ ਦਵਾਈ ਵਾਸਤੇ ਲੈ ਕੇ ਗਿਆ ਸੀਗਾ। ਮੈਂ ਭਾਜੀ ਉਹਦਾ ਛੋਟਾ ਭਰਾ ਵਾਂ ਤੇ ਉਹ ਘਰੋਂ ਤਾਂ ਦਵਾਈ ਵਾਸਤੇ ਸਿਰਫ ਤਿੰਨ ਚਾਰ ਸੌ ਰੁਪਏ ਲੈ ਕੇ ਗਿਆ ਸੀਗਾ।
ਤਿੰਨ ਚਾਰ ਸੌ ਰੁਪਏ ਤਾਂ ਉੱਥੇ ਜਾ ਹੀ ਨਹੀਂ ਜਾ ਸਕਦਾ।
ਜਾ ਹੀ ਨਹੀਂ ਸਕਦਾ ਭਾਜੀ।
ਮਤਲਬ ਕਿ ਜਿੱਦਾਂ
ਪੈਰਾਂ 'ਚ ਚੱਪਲਾਂ ਪਾਈਆਂ ਹੋਈਆਂ, ਸਿਰ ਤੇ ਪਰਨਾ ਬੰਨਿਆ। ਦੂਸਰੀ ਗੱਲ, ਉਹਦਾ ਮੋਬਾਈਲ ਇੱਥੇ ਕਿੱਦਾਂ ਆ ਗਿਆ ਭਾਜੀ, ਜੇ ਘੁੰਮਣ ਹੀ ਗਿਆ ਤਾਂ? ਹਾਂਜੀ, ਮੋਬਾਈਲ ਇੱਥੇ ਕਿੱਦਾਂ ਆ
ਬੱਚਾ ਘੁੰਮਣ ਵੀ ਚਲਾ ਗਿਆ ਤਾਂ ਦੱਸ ਕੇ ਤਾਂ ਜਾਊਗਾ ਆਪਣੇ ਮਾਪਿਆਂ ਨੂੰ ਮੈਂ ਚੱਲਾਂ ਵਾਂ, ਮਾਪਿਆਂ ਨੂੰ ਟੈਨਸ਼ਨ ਨਾ ਹੋਵੇ ਪਿੱਛੇ।
ਜੀ ਰਾਤ ਨੂੰ ਭਾਜੀ ਉਹਦੇ ਵਿੱਚੋਂ ਨੀਹਾਂ ਦੇ ਵਿੱਚੋਂ ਬੈਰਲ ਰੱਬ ਰਿਹਾ। ਉਹਦੇ ਤੋਂ ਤਿੰਨ ਘੰਟੇ ਪਹਿਲੋਂ ਮੇਰੀ ਬੇਟੀ ਨੇ, ਅਸੀਂ ਏਦਾਂ ਹੱਥਾਂ ਨਾਲ ਉਹ ਜਗ੍ਹਾ ਫਰੋਲੀ, ਕੁਛ ਨਹੀਂ ਲੱਭਿਆ ਸਾਨੂੰ।
ਉਹ ਵੀ ਦੋ ਦਿਨ
ਮਤਲਬ ਤਿੰਨ ਦਿਨ ਬਾਅਦ ਫੋਨ ਆਪਣੇ ਪਾ ਗਿਆ?
ਤੇ ਨਾ ਤੀ- ਦੋ ਤਿੰਨ ਘੰਟੇ ਪਹਿਲੋਂ ਅਸੀਂ ਫਰੋਲਿਆ, ਉਹ ਤੋਂ ਬਾਅਦ ਇਹਨਾਂ ਬੱਚਿਆਂ ਨੂੰ ਮੋਬਾਈਲ ਲੱਭ ਗਿਆ ਉਸੇ
ਘੰਟੇ, ਅੱਧੇ ਘੰਟੇ ਬਾਅਦ ਸਾਡੇ ਮੁੰਡੇ ਦਾ
ਜਦੋਂ ਇੰਨਾ ਫਰੋਲ ਲਿਆ, ਫੋਨ ਨਹੀਂ ਮਿਲਿਆ, ਤੇ ਇੱਕ- ਉਸ ਤੋਂ ਬਾਅਦ ਤਿੰਨ ਘੰਟੇ ਬਾਅਦ ਕਿੱਦਾਂ ਫੋਨ ਆ ਗਿਆ? ਉੱਡ ਕੇ ਆ ਗਿਆ, ਕਿੰਨੇ ਛੱਡਤਾ?
ਦਿਮਾਗ 'ਚ ਗੱਲ ਨਹੀਂ ਆਂਦੀ ਪਈ।
ਗੱਲ ਇਦਾਂ ਸੀਗੀ ਭਾਜੀ, ਅਸੀਂ ਬਾਰ-ਬਾਰ ਲੋਕੇਸ਼ਨਾਂ ਰੀਫਰੈਸ਼ ਕਰਾ ਕਰਾ ਕੇ ਕਰਾ ਰਹੇ ਸੀਗੇ ਤੇ ਲੋਕੇਸ਼ਨ ਉੱਥੇ ਹੀ ਟਰੇਸ ਹੋ ਰਹੀ ਸੀ ਬਾਰ-ਬਾਰ। ਫਿਰ ਸਾਡਾ ਪਰ ਮਨ ਲੱਗਦਾ ਨਹੀਂ ਆ ਭਾਜੀ, ਅਸੀਂ ਫਿਰ ਬਾਰ-ਬਾਰ ਫਿਰ ਲੋਕਾਂ ਦੇ ਉੱਥੇ ਕੂੜੇ 'ਚ ਵੀ ਹੱਥ
ਪੂਰਾ ਮਤਲਬ ਵੇਖੋ
ਫਿਰ ਇਹਨਾਂ ਨੇ ਹੱਥਾਂ ਨਾਲ ਕੂੜਾ ਫੋਲਿਆ।
ਮਾਰਿਆ। ਫਿਰ ਜਦੋਂ ਇਦਾਂ ਕਰਦੇ ਕਰਦੇ ਕਿਤੇ ਸਕਰੀਨ ਦੇ ਉੱਪਰ ਹੋ ਗਈ ਭਾਜੀ, ਫੋਨ ਕੀਤਾ ਤਾਂ ਨਾ ਰਾਤ ਨੂੰ ਚਾਨਣ 'ਚ ਜਗ ਪਿਆ ਉਹ, ਇਦਾਂ ਕਰਕੇ ਸਾਨੂੰ ਲੱਭ ਗਿਆ।
ਸਾਰੇ ਮਹੱਲੇ ਨੇ ਫੋਲਿਆ ਕੂੜਾ।
ਫੋਨ ਸਾਇਲੈਂਟ ਤੇ ਸੀਗਾ, ਫੋਨ ਔਨ ਸੀਗਾ ਬਟ।
ਪੁਲਿਸ ਨੂੰ ਦਿੱਤਾ?
ਪੁਲਿਸ ਨੂੰ ਉਸੇ ਟਾਈਮ ਫੋਨ ਕਰਕੇ ਉਸੇ ਪੋਲੀਥੀਨ ਚ ਪਾ ਕੇ ਉਹਨਾਂ ਨੂੰ ਦਿੱਤਾ ਸੀਗਾ।
ਅਸੀਂ ਉਹ ਮਤਲਬ ਕੀਤੇ ਹੋਏ ਆ। ਦੋ ਸੌ ਤੋਂ ਵੱਧ ਫੋਨ ਕੀਤੇ ਹੋਏ ਆ ਉਹਦੇ ਉੱਤੇ।
ਹਰ ਮਾਂ ਪਿਓ ਕਰਦਾ ਹੈ ਕਿ ਹਰ ਗਵਾਂਢੀ ਕਰੇਗਾ ਕਿ ਬੱਚਾ ਲੱਭੇ।
ਸਾਰੇ ਭੈਣ ਭਰਾ ਕਰੀ ਜਾਂਦੇ ਆ।
ਇੱਧਰੋਂ ਪੂਰੀ ਗਰਾਊਂਡ ਖਾਲੀ ਆ, ਉਹ ਨੀਂਹ ਦਾ ਪਿਛਲਾ ਹਿੱਸਾ ਇੱਧਰ ਲੱਗਦਾ ਪਿਆ।
ਦੇ ਲੋ ਇੱਧਰ ਕਿੰਨਾ ਹਨੇਰਾ।
ਜਾਣਾ ਚਾਹੁੰਦਾ ਮੈਂ, ਕਿੱਥੇ ਮਿਲਿਆ ਬਾਈ? ਆਉਂਗੇ ਇੱਕ ਮਿੰਟ ਯਾਰ। ਲੇਕਿਨ ਇਹ ਉਹ ਜਗ੍ਹਾ ਵਾ ਜਿੱਥੇ ਬੱਚੇ ਦਾ ਫੋਨ ਜਿਹੜਾ ਮਿਲਿਆ। ਜ਼ਰੂਰ ਲੱਭਿਓ ਯਾਰ, ਇਸ ਪਰਿਵਾਰ ਦਾ ਬੱਚਾ ਲੱਭਣਾ ਸਾਡੇ ਲਈ ਵੀ ਲਾਜ਼ਮੀ ਹੈ, ਕਿਉਂਕਿ ਗੁਰਸਿੱਖ ਮੁੰਡਾ ਵਾ, ਉਸ ਪ੍ਰਭੂ ਦੀ ਮਹਿਮਾ ਦੇ ਨਾਲ ਜੁੜਿਆ ਹੋਇਆ ਵਾ। ਲੇਕਿਨ ਇਹ ਤੁਹਾਨੂੰ ਚੀਜ਼ ਦਿਖਾ ਰਿਹਾ ਜਿੱਥੇ ਮੋਬਾਈਲ ਮਿਲਿਆ, ਉਹ ਜਗ੍ਹਾ ਦਿਖਾ ਰਿਹਾ ਤੁਹਾਨੂੰ ਮੈਂ। ਅੱਗੇ ਤਾਂ ਪਾਣੀ ਹੈ ਬਾਈ ਜੀ।
ਹਾਂਜੀ ਜੀ ਬਾਈ।
ਲੰਘਿਆ ਜਾਊਗਾ?
ਹਾਂਜੀ, ਸੁੱਕਾ ਹੀ ਭਾਜੀ।
ਨਹੀਂ, ਪਾਣੀ ਖੜਾ ਸਾਰਾ ਆ, ਲਾਈਟ 'ਚ ਦਿਖ ਰਿਹਾ ਪਾਣੀ ਇਹ ਵਾਲਾ। ਬਾਈ, ਇੱਥੇ ਫੋਨ ਕਿੱਦਾਂ ਆ ਗਿਆ? ਇੱਕ ਵੱਡਾ ਸਵਾਲ ਆ ਯਾਰ, ਕਿੱਥੋਂ ਮਿਲਿਆ, ਕਿੱਥੋਂ?
ਫੋਨ ਇੱਥੋਂ ਨਹੀਂ ਮਿਲਿਆ, ਫੋਨ ਉਹਦੇ ਵਿੱਚੋਂ ਉਹਦੇ ਵਿੱਚੋਂ ਮਿਲਿਆ, ਉਹ ਜਿਹੜਾ ਸੈਕਿੰਡ ਵਾਲਾ।
ਉਹ ਜਿਹੜੀ ਉਹ ਅੱਗੇ ਬਣੀ ਹੋਈ ਹੈ ਨਾ?
ਉਹਦੇ ਵਿੱਚੋਂ ਉਹਦੇ ਵਿੱਚੋਂ ਫੋਨ ਮਿਲਿਆ।
ਕਿੱਥੋਂ ਮਿਲਿਆ, ਕਿੱਥੋਂ ਫੋਨ ਬਾਈ ਜੀ?
ਉੱਥੇ ਮਿਡਲ ਦੇ ਵਿੱਚ।
ਮੈਨੂੰ ਹੀ ਲੱਭਿਆ ਸੀਗਾ, ਮੈਂ ਹੀ ਚੱਕਿਆ ਸੀ।
ਆਈ ਛੋਟੇ ਬ੍ਰਦਰ ਨੂੰ ਫੋਨ ਮਿਲਿਆ ਸੀਗਾ ਉਹਦੇ।
ਲੇਕਿਨ ਤੁਹਾਨੂੰ ਦੱਸ ਦਈਏ ਜਿੱਥੇ ਫੋਨ ਮਿਲਿਆ, ਇੱਥੋਂ ਮਿਲਿਆ?
ਹਾਂਜੀ।
ਇੱਥੋਂ ਦੀ ਫੋਨ ਮਿਲਿਆ। ਬਾਈ, ਜਦੋਂ ਤੁਸੀਂ ਪਹਿਲੇ ਹਾਂ ਨਹੀਂ, ਆਜੋ ਬਾਹਰ ਆਜੋ। ਲੇਕਿਨ ਜਦੋਂ ਬਾਈ ਇੱਥੇ ਫੋਨ ਜਦੋਂ ਮਿਲ ਗਿਆ, ਪਹਿਲੇ ਕਿੰਨੀ ਵਾਰੀ ਦੇਖਿਆ?
ਪਹਿਲੇ ਘੱਟੋ ਘੱਟ ਨਹੀਂ ਤੇ ਅਸੀਂ ਦਸ ਵਾਰੀ ਦੇਖਿਆ ਹੋਣਾ ਬ੍ਰਦਰ।
ਫੋਨ ਲੱਭਣ ਦੀ ਕੋਸ਼ਿਸ਼ ਕੀਤੀ, ਉਦੋਂ ਲੱਭਿਆ ਨਹੀਂ?
ਫੋਨ ਲੱਭਣ ਦੀ ਕੋਸ਼ਿਸ਼ ਕੀਤੀ ਦਸ ਵਾਰ। ਨਾ, ਬਿਲਕੁਲ ਵੀ ਨਹੀਂ। ਔਰ ਅਸੀਂ ਇਹ ਨਹੀਂ ਹੈ ਕਿ ਉੱਪਰ ਉੱਪਰ ਉਹਦੀ ਦੇਖਿਆ, ਅਸੀਂ ਵੀ ਜਿੱਦਾਂ ਹੁਣ ਵਿੱਚ ਜਾ ਕੇ ਚੈ- ਦੱਸਿਆ ਨਾ ਤੁਹਾਨੂੰ, ਇਦਾਂ ਹੀ ਅੰਦਰ ਜਾ ਕੇ ਚੈੱਕ ਕਰ ਰਹੇ ਸੀ ਅਸੀਂ।
ਹਾਂ, ਤੇ ਕਿ ਕਿਹੜੇ ਕੂੜੇ 'ਚ ਪਾਤਾ ਫੋਨ ਜਿਹੜਾ ਲੱਭਿਆ ਇੱਕ ਤਿੰਨ ਦਿਨ ਬਾਅਦ?
ਪਤਾ ਹੀ ਨਹੀਂ ਕੀ ਚੱਕਰ ਆ। ਤਿੰਨ ਦਿਨ ਬਾਅਦ ਵੀ ਫੋਨ ਨਾ, ਇੱਕ ਹੁੰਦਾ ਕਿ ਫੋਨ ਆਪਾਂ ਜੇਬ ਦੇ ਵਿੱਚ ਪਾਇਆ, ਰਿੰਗ ਹੋਣਾ, ਰਿੰਗ ਨਹੀਂ ਹੋ ਰਿਹਾ, ਸਾਇਲੈਂਟ ਹੋਏਗਾ, ਵਾਈਬ੍ਰੇਸ਼ਨ ਹੋਏਗੀ, ਉਹਦੀ ਵਾਈਬ੍ਰੇਸ਼ਨ we of ਕੀਤੀ ਹੋਈ ਸੀ।
ਹੂੰ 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 ਅੱਛਾ,
ਉਹ ਜਿਹੜੇ ਵੀ ਬੰਦੇ ਨੇ ਸਾਜ਼ਿਸ਼ ਕੀਤੀ, ਚਾਹੇ ਜੋ ਵੀ ਹੈ, ਵੀ ਆਪਾਂ ਨੂੰ ਨਹੀਂ ਹਲੇ ਪਤਾ ਉਸ ਚੀਜ਼ ਬਾਰੇ, ਉਸ ਬੰਦੇ ਨੇ ਕੀ ਕੀਤਾ ਹੋਇਆ ਕਿ ਉਹਦਾ ਫੋਨ ਬਿਲਕੁਲ ਹੀ ਸਵਿਚ ਆਫ ਨਹੀਂ ਹੋਇਆ ਹੋਊਗਾ, ਕਿਉਂਕਿ ਅੱਜ ਕੱਲ੍ਹ ਦੇ ਸਮਾਰਟਫੋਨ ਆ ਨਹੀਂ ਪਾਸਵਰਡ ਤੋਂ ਬਿਨਾਂ ਸਵਿਚ ਆਫ ਹੁੰਦੇ ਆ। ਉਹਨੇ ਫੋਨ ਬਿਲਕੁਲ ਹੀ ਸਾਇਲੈਂਟ ਤੇ ਕਰਤਾ, ਬਿਲਕੁਲ ਸਾਇਲੈਂਟ ਤੇ।
ਮਤਲਬ ਰਿੰਗ ਹੀ ਨਾ ਆਵੇ,
ਹਾਂ, ਰਿੰਗ ਹੀ ਨਾ ਆਵੇ, ਬਿਲਕੁਲ ਸਾਇਲੈਂਟ, ਸਿਰਫ ਸਕਰੀਨ ਜਗਦੀ ਸੀ ਔਰ ਫੋਨ ਪੁੱਠਾ ਪਿਆ ਹੋਇਆ ਕੂੜੇ ਦੇ ਵਿੱਚ।
ਮਤਲਬ ਪੁੱਠਾ ਤਾਂ ਕਰਕੇ ਰੱਖਤਾ ਕਿ ਲਾਈਟ ਨਾ ਚੱਲੇ।
ਹਾਂ, ਪਤਾ ਨਾ ਲੱਗੇ। ਉਹ ਤੋਂ ਅਸੀਂ ਡੰਡਿਆਂ ਨਾਲ, ਪੈਰਾਂ ਨਾਲ, ਬਹੁਤ ਮਤਲਬ ਤਰੀਕੇ ਨਾਲ।
ਘੰਟੇ ਅੱਧੇ ਘੰਟੇ ਬਾਅਦ ਉਹਦਾ ਫੋਨ ਸੁੱਚ ਆਫ ਹੀ ਆ ਰਿਹਾ, ਉਹ ਬੰਦ, ਮਤਲਬ ਆਵਾਜ਼ ਬੰਦ ਹੀ ਆ ਰਹੀ ਸੀ।
ਫੋਨ ਪਤਾ ਨਹੀਂ ਲੱਗਦਾ।
ਜਿਵੇਂ ਆਪਾਂ ਅੱਧੇ ਕੁ ਘੰਟੇ ਬਾਅਦ ਬੇਟੇ ਨੂੰ ਫੋਨ ਕੀਤਾ ਕਿ ਮੇਰੇ ਬੇਟਾ ਵੀ ਕਿ-
ਹੂੰ
ਕਿਉਂਕਿ
ਕੁੜੀ ਤਾਂ ਡਾਕਟਰ ਦੀ ਦੁਕਾਨ ਤੋਂ ਪੁੱਛਿਆ ਹੀ ਸੀ ਕਿ ਅ, ਉਹ ਕਹਿੰਦੇ ਕਿ ਇੱਥੇ ਨਹੀਂ ਬੇਟਾ ਆਇਆ ਹਨਾ।
ਹੂੰ ਹੂੰ
ਤੇ ਬਾਕੀ
ਅੱਛਾ,
ਉਹ ਅਸੀਂ ਜਦ ਉਹਨੂੰ ਫੋਨ ਲਗਾਇਆ ਆਪਣੇ ਫੋਨ ਤੋਂ, ਤੋ ਫਿਰ ਉਹਦਾ ਫੋਨ ਆਵਾਜ਼ ਹੀ ਨਹੀਂ ਆ ਰਹੀ ਸੀ, ਰਿੰਗ ਜਾ ਰਹੀ ਸੀ, ਰਿੰਗ ਜਾ ਰਹੀ
ਹੂੰ ਹੂੰ
ਕਿਉਂਕਿ ਕਿਉਂਕਿ ਚੱਕਰ ਗੱਲ ਇੱਦਾਂ ਵਾ ਭਾਜੀ ਕਿ ਘਰ ਤੋਂ ਮੈਡੀਕਲ ਦਾ ਰਸਤਾ ਸਿਰਫ ਅੱਧੇ ਘੰਟੇ ਦਾ ਵਾ,
ਸੀ, ਆਵਾਜ਼ ਨਹੀਂ ਆ ਰਹੀ ਸੀ।
ਹੂੰ
ਨਾਲੇ ਉੱਥੇ ਉਹ ਪਹੁੰਚਿਆ ਹੀ ਨਹੀਂ,
ਅੱਧਾ ਘੰਟਾ ਹੋ ਗਿਆ, ਇੱਕ ਘੰਟਾ ਹੋ ਗਿਆ। ਉਸ ਤੋਂ ਬਾਅਦ ਘਰਦਿਆਂ ਨੇ ਫੋਨ ਕੀਤਾ, ਕਿਉਂਕਿ ਸਿਹਤ ਠੀਕ ਨਹੀਂ ਸੀ ਥੋੜ੍ਹੀ ਜਿਹੀ, ਉਹਦਾ ਢਿੱਡ ਦਰਦ ਹੋ ਰਿਹਾ ਸੀਗਾ, ਅਤੇ ਘਰਦਿਆਂ ਨੇ ਫੋਨ ਕੀਤਾ ਬਈ ਆਇਆ ਨਹੀਂ ਹਜੇ ਤੱਕ, ਅਤੇ ਫੋਨ ਮਤਲਬ ਚ ਪਿੱਕ ਨਹੀਂ ਕਰ ਰਿਹਾ ਸੀ ਕਾਲ ਉਹ ਜੀ।
ਹੂੰ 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 ਅੱਛਾ।
ਹਾਂਜੀ।
ਲੇਕਿਨ ਤੁਹਾਨੂੰ ਦੱਸ ਦਈਏ ਥਾਣਾ ਸੱਤ ਨੰਬਰ ਪੈਂਦਾ ਤੇ ਐਫ ਆਈ ਆਰ ਜ਼ਰੂਰ ਹੋ ਚੁੱਕੀ ਹੈ। ਅਗਰ ਕਿਸੇ ਨੂੰ ਮਿਲਦਾ ਤੇ ਜਾਣਕਾਰੀ ਇਸ ਨੰਬਰਾਂ ਦੇ ਸਕਦੇ ਹੋ, ਅਠੱਤਰ ਤਿੰਨ ਸੌ ਸੱਤਰ ਅਠਾਰਾਂ ਛੇ ਸੌ ਸੱਤ ਥਾਣਾ ਸੱਤ ਨੰਬਰ ਦਾ ਇਹ ਫੋਨ ਨੰਬਰ ਹੈ। ਤੇ ਉਸ ਤੋਂ ਬਾਅਦ ਤੁਹਾਨੂੰ ਦੱਸ ਦਈਏ ਮੁੱਖ ਮੁੰਸ਼ੀ ਜਿਹੜਾ ਥਾਣਾ ਡਿਵੀਜ਼ਨ ਨੰਬਰ ਸੱਤ ਦਾ ਹੈ, ਅਠੱਤਰ ਤਿੰਨ ਸੌ ਸੱਤਰ ਅਠਾਰਾਂ ਨੌ ਸੌ ਸੱਤ, ਅਠੱਤਰ ਤਿੰਨ ਸੌ ਸੱਤਰ ਅਠਾਰਾਂ ਨੌ ਸੌ ਸੱਤ ਥਾਣਾ ਡਿਵੀਜ਼ਨ ਨੰਬਰ ਸੱਤ ਦਾ ਮੇਨ ਮੁੰਸ਼ੀ ਹੈ। ਉਸ ਤੋਂ ਬਾਅਦ ਕੰਟਰੋਲ ਰੂਮ ਹੈਗਾ ਵਾ ਅਠਾਨਵੇਂ ਇੱਕ ਸੌ ਅਠਵੰਜਾ ਜ਼ੀਰੋ ਜ਼ੀਰੋ ਦੋ ਸੌ ਇਕਵੰਜਾ। ਇਹ ਤਿੰਨ ਨੰਬਰ ਇਸ ਕਰਕੇ ਬੋਲੇ ਜਾ ਰਹੇ, ਪੁਲਿਸ ਦੇ ਨੰਬਰ ਨੇ। ਅਗਰ ਇਹ ਲੜਕਾ ਮਿਲਦਾ ਤਾਂ ਦੱਸਣਾ, ਲੇਕਿਨ ਜਿਹੜੇ ਚੌਂਕੀ ਇੰਚਾਰਜ ਨੇ ਗੁਰਦਿਆਲ ਸਿੰਘ, ਉਹਨਾਂ ਨੂੰ ਦੱਸ ਸਕਦੇ ਹੋ, ਨਾਮ ਗੁਪਤ ਰੱਖਿਆ ਜਾਊਗਾ। ਲੱਭਣ ਵਾਲੇ ਨੂੰ ਇਨਾਮ ਜਿਹੜਾ ਦਿੱਤਾ ਜਾ ਸਕਦਾ ਵਾ, ਲੇਕਿਨ ਲੱਭੋ ਅਠਾਨਵੇਂ ਸੱਤ ਸੌ ਅਠਾਈ ਚਾਲੀ ਇੱਕ ਚੁਹੱਤਰ। ਇਹ ਵੀਡੀਓ ਨੂੰ ਇਸ ਕਰਕੇ ਸ਼ੇਅਰ ਕਰੋ, ਇੱਕ ਮਾਂ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ, ਸੋਰੀ, ਇੱਕ ਮਾਂ ਦਾ ਦੁੱਖ ਨਹੀਂ ਦੇਖਿਆ ਜਾ ਰਿਹਾ, ਇੱਕ ਪਿਓ ਦੇ ਹੰਝੂ ਨਹੀਂ ਪੂੰਝੇ ਤੋਂ ਪੂੰਝੇ ਜਾ ਰਹੇ, ਲੇਕਿਨ ਭਰਾ ਜਿਹੜਾ ਲਗਾਤਾਰ ਲੱਭਦਾ ਪਿਆ, ਦੋ ਦਿਨ ਇੱਥੇ ਫੋਨ ਨਹੀਂ ਲੱਭਿਆ।
ਹੈਰਾਨਗੀ ਦੀ ਗੱਲ ਇਹ ਹੈ ਕਿ ਮੈਡੀਕਲ ਇੱਧਰ ਵਾਲੀ ਸਾਈਡ ਆ,
ਅੱਗੇ ਆ ਜਾਓ।
ਉੱਥੇ ਤਾਂ ਉਹ ਗਿਆ ਹੀ ਨਹੀਂ।
ਮੈਡੀਕਲ ਇੱਧਰ ਵਾਲੀ ਸਾਈਡ ਹੈ, ਦਵਾਈ ਲੈਣ ਉੱਧਰ ਜਾ ਰਿਹਾ, ਸਾਡੇ ਬੱਚੇ ਦਾ ਫੋਨ ਇੱਧਰ ਵਾਲੀ ਸਾਈਡ ਮਿਲ ਰਿਹਾ।
ਹੂੰ
ਸਭ ਤੋਂ ਹੈਰਾਨੀ ਵਾਲੀ ਗੱਲ ਇਹ ਆ, ਅਸੀਂ ਕਿੰਨਾ ਹੀ ਕੂੜਾ ਫੋਲਿਆ ਆ ਪਰ ਸਾਨੂੰ ਨਹੀਂ ਲੱਭਿਆ।
ਹੂੰ
ਅੰਦਰੋਂ ਜਾ ਕੇ ਅਸੀਂ ਤਲਾਸ਼ੀ ਵੀ ਲਈ ਹੈ, ਉਹ ਸਾਨੂੰ ਕੁਝ ਨਹੀਂ ਮਿਲਿਆ। ਮੀ ਬਾਰਿਸ਼ ਹੋਣ ਤੋਂ ਬਾਅਦ ਸਾਨੂੰ ਦੋ ਦਿਨਾਂ ਬਾਅਦ, ਤਿੰਨ ਦਿਨਾਂ ਬਾਅਦ ਫੋਨ ਮਿਲਿਆ।
ਇੱਕ ਵੱਡਾ ਸਵਾਲ ਇਸ ਕਰਕੇ ਆ ਖੜਾ ਹੁੰਦਾ ਕਿ ਲਗਾਤਾਰ ਦੋ ਦਿਨ ਤੋਂ ਇਹ ਇਸ ਪਲਾਟ ਦੇ ਵਿੱਚ ਆ ਰਹੀ ਲੋਕੇਸ਼ਨ ਇਸ ਪਲਾਟ ਦੀ ਨਜ਼ਰ ਆ ਰਹੀ ਸੀ, ਲਗਾਤਾਰ ਮੋਬਾਈਲ ਖੋਜਣ ਦੀ ਕੋਸ਼ਿਸ਼ ਕੀਤੀ ਜਾ ਰਹੀ, ਲੇਕਿਨ ਦੋ ਦਿਨ ਮੋਬਾਈਲ ਨਹੀਂ ਲੱਭਿਆ।
ਇਹ ਆ।
ਤੀਜੇ ਦਿਨ ਜਾ ਕੇ ਮੋਬਾਈਲ ਲੱਭਦਾ ਵਾ। ਤੀਜੇ ਦਿਨ ਮੋਬਾਈਲ ਕਿੱਥੋਂ ਆ ਜਾਂਦਾ? ਉਹ ਕਿਹੜਾ ਬੰਦਾ ਜਿਹੜਾ ਇੱਥੇ ਮੋਬਾਈਲ ਛੱਡ ਜਾਂਦਾ, ਉਹ ਵੀ ਐਦਾਂ ਨਹੀਂ ਰੱਖ ਕੇ ਜਾਂਦਾ ਕਿ ਲਾਈਟ ਜੱਗੇ, ਐਦਾਂ ਰੱਖ ਕੇ ਜਾਂਦਾ ਤਾਂ ਕਿ ਲਾਈਟ ਵੀ ਜਿਹੜੀ ਹੈ ਨਾ ਚੱਲੇ ਤੇ ਪਤਾ ਨਾ ਲੱਗੇ, ਉੱਤੋਂ ਫੋਨ ਵੀ ਸਾਇਲੈਂਟ ਤੇ ਹੁੰਦਾ। ਲੇਕਿਨ ਐਫ ਆਈ ਆਰ ਤਾਂ ਕਰ ਦਿੱਤੀ ਗਈ ਹੈ, ਜਿਹੜੀ ਨਾਲ ਦੀ ਨਾਲ ਇਹ ਗੁਰਸਿੱਖ ਵੀਰ ਦੀ ਜਿਹੜੀ ਫੋਟੋ ਨਾਲ ਦੀ ਨਾਲ ਚੱਲਦੀ ਪਈ ਹੈ ਸਕਰੀਨ ਦੇ ਉੱਤੇ। ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਇਸ ਮਾਂ ਪਿਓ ਦੀ ਔਲਾਦ ਜਿਹੜੀ ਇਹਨਾਂ ਦੇ ਆਪਾਂ ਸਪੁਰਦ ਕਰੀਏ, ਤਾਂ ਕਿ ਸਾਨੂੰ ਵੀ ਦੁਆਵਾਂ ਉਹ ਸਤਿਗੁਰੂ ਸੱਚੇ ਪਾਤਸ਼ਾਹ ਦੇਵੇ ਕਿ ਤੁਸੀਂ ਕੋਈ ਪੁੰਨ ਦਾ ਕੰਮ ਕੀਤਾ ਵਾ। ਲੇਕਿਨ ਉਹ ਵੀਡੀਓ ਤੁਹਾਨੂੰ ਨਾਲ ਦੀ ਨਾਲ ਦਿਖਾ ਰਿਹਾ ਕਿਸ ਸਾਈਡ ਤੇ ਉਹ ਬੱਚਾ ਜਾ ਰਿਹਾ ਵਾ। ਲੇਕਿਨ ਇਹ ਵੱਧ ਤੋਂ ਵੱਧ ਇਸ ਕਰਕੇ ਕਹਿ ਰਿਹਾ ਕਿ ਗੁਰਸਿੱਖ ਫੈਮਿਲੀ ਹੈ, ਪਰਿਵਾਰ ਹੈ, ਹਰ ਕਿਸੇ ਦਾ ਬੱਚਾ ਆਪਣੇ ਪਰਿਵਾਰ ਲਈ ਓਨਾ ਹੀ ਪਿਆਰਾ ਹੁੰਦਾ ਜਿੰਨਾ ਹਰ ਕੋਈ ਬੱਚਾ ਆਪਣੇ ਮਾਪਿਓ ਲਈ ਪਿਆਰਾ ਹੁੰਦਾ ਵਾ। Ludhiana ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.